PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਸਤਿਗੁਰੂ ਕਬੀਰ ਜੀ ਦੇ 626ਵੇਂ ਪ੍ਰਕਾਸ਼ ਪੁਰਬ ਮਨਾਉਣ ਸੰਬੰਧੀ ਸਤਿਗੁਰੂ ਕਬੀਰ ਮੰਦਿਰ ਫੱਜੂਪੁਰ ਦੀ ਪ੍ਰਬੰਧਕ ਕਮੇਟੀ ਵੱਲੋਂ ਕੱਢੀਆਂ ਜਾ ਰਹੀਆਂ ਪ੍ਰਭਾਤ ਅਤੇ ਸ਼ਾਮ ਫੇਰੀਆਂ ਤਹਿਤ ਅੱਜ ਸ਼ਾਮ ਫੇਰੀ ਦੀ ਸੇਵਾ ਦੇਸਰਾਜ ਭਗਤ ਵਾਸੀ ਪਿੰਡ ਜਫਰਵਾਲ ਦੇ ਸਮੂਹ ਪਰਿਵਾਰ ਵੱਲੋਂ ਨਿਭਾਈ ਗਈ, ਜਿਸ ਦੌਰਾਨ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਉਪਰੰਤ ਭਾਈ ਦੀਨਾਨਾਥ ਭਜਨ ਮੰਡਲੀ ਵੱਲੋਂ ਸਤਿਗੁਰੂ ਕਬੀਰ ਜੀ ਦੀ ਮਹਿਮਾ ਦਾ ਗੁਣਗਾਨ ਕਰਦੇ ਹੋਏ ਸਤਿਗੁਰੂ ਕਬੀਰ ਜੀ ਦੇ ਦਰਸਾਏ ਮਾਰਗ ਤੇ ਚੱਲਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਤੇ ਪ੍ਰਧਾਨ ਅਸ਼ਵਨੀ ਫੱਜੂਪੁਰ, ਸੈਕਟਰੀ ਗੁਰਬਚਨ ਸਿੰਘ, ਜ਼ਿਲ੍ਹੇਦਾਰ ਈਟੀਓ ਤਰਲੋਕ ਲਾਲ ਸਮੇਤ ਹੋਰ ਬੁਲਾਰਿਆਂ ਨੇ ਦੱਸਿਆ ਕਿ ਸ੍ਰੀ ਦੇਸਰਾਜ ਭਗਤ ਪਿਛਲੇ ਲੰਮੇ ਅਰਸੇ ਤੋਂ ਹਰ ਸਾਲ ਸ਼ਾਮ ਫੇਰੀ ਦੀ ਸੇਵਾ ਲੈ ਕੇ ਸੰਗਤਾਂ ਦੇ ਚਰਨ ਆਪਣੇ ਗ੍ਰਹਿ ਵਿਖੇ ਪਾਉਂਦੇ ਹਨ, ਜਦ ਕਿ ਸਤਿਗੁਰੂ ਕਬੀਰ ਜੀ ਦੀ ਅਪਾਰ ਮਿਹਰ ਸਦਕਾ ਦੇਸਰਾਜ ਨੂੰ ਦੋਹਤੇ ਦੀ ਦਾਤ ਬਖਸ਼ੀ ਹੈ ਅਤੇ ਅਨੇਕ ਪ੍ਰਕਾਰ ਦੀਆਂ ਦੁਨਿਆਵੀ ਸੁੱਖ ਸਹੂਲਤਾਂ ਦਾ ਆਨੰਦ ਮਾਣ ਰਹੇ ਹਨ। ਦੇਸਰਾਜ ਦੇ ਪਰਿਵਾਰ ਵੱਲੋਂ ਸਤਿਗੁਰੂ ਕਬੀਰ ਮੰਦਰ ਨੂੰ ਇੱਕ ਪਾਲਕੀ ਸਾਹਿਬ ਦੀ ਸੇਵਾ ਭੇਟ ਕੀਤੀ ਗਈ, ਜਦ ਕਿ ਪ੍ਰਬੰਧਕਾਂ ਵੱਲੋਂ ਛੋਟੇ ਬੱਚੇ ਦਿਵਾਂਸ਼ ਭਗਤ ਅਤੇ ਉਹਨਾਂ ਦੇ ਪਿਤਾ ਸੰਦੀਪ ਕੁਮਾਰ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਦੇਸਰਾਜ ਨੇ ਪਹੁੰਚੀਆਂ ਸੰਗਤਾਂ ਦਾ ਧੰਨਵਾਦ ਕਰਦੇ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਸਮੇਤ ਸਤਿਗੁਰੂ ਕਬੀਰ ਜੀ ਦਾ ਸ਼ੁਕਰਾਨਾ ਕਰਦੇ ਕਿਹਾ ਕਿ ਵਾਹਿਗੁਰੂ ਜੀ ਨੇ ਮੇਰੀ ਬੇਟੀ ਦੀ ਝੋਲੀ ਭਰੀ ਹੈ, ਜਦ ਕਿ ਪਹੁੰਚੀਆਂ ਸੰਗਤਾਂ ਨੇ ਛੋਟੇ ਬੱਚੇ ਦਿਵਾਂਸ਼ ਭਗਤ ਨੂੰ ਅਸ਼ੀਰਵਾਦ ਦਿੰਦੇ ਹੋਏ ਲੰਮੀ ਉਮਰ, ਤੰਦਰੁਸਤੀ ਅਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਦੀ ਕਾਮਨਾ ਕੀਤੀ। ਸਮਾਗਮ ਦੌਰਾਨ ਗੁਰੂ ਦਾ ਅਤੁੱਟ ਲੰਗਰ ਵਰਤਿਆ। ਇਸ ਮੌਕੇ ਤੇ ਭੈਣ ਰੀਟਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਿਰਦੇ ਪਰੋਏ। ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਏ। ਤਿਨ ਕੀ ਧੂਰ ਨਾਨਕ ਦਾਸ ਵਾਂਚੈ, ਜਿਨ ਹਰ ਨਾਮ ਹਿਰਦੇ ਪਰੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੀਆਂ ਦਾਤਿਆ ਤੇਰੀਆਂ। ਤੇਰੀਆਂ ਸਿਫਤਾਂ ਚ ਤੂੰ ਦਾਤਿਆ ਤੇਰੀਆਂ, ਦਾਤਿਆ ਤੇਰੀਆਂ। ਤੇਰੀਆਂ ਸਿਫਤਾਂ ਚ ਤੂੰ ਦਾਤਿਆ ਤੇਰੀਆਂ, ਦਾਤਿਆ ਤੇਰੀਆਂ।
ਜਲ ਵਿੱਚ ਤੂੰ ਹੈ, ਥਲ ਵਿੱਚ ਤੂੰ ਹੈ, ਜਲ ਵਿੱਚ ਤੂੰ ਹੈ, ਥਲ ਵਿੱਚ ਤੂੰ ਹੈ। ਜਲ ਵਿੱਚ ਤੂੰ ਹੈ, ਥਲ ਵਿੱਚ ਤੂੰ ਹੈ, ਜਲ ਵਿੱਚ ਤੂੰ ਹੈ, ਥਲ ਵਿੱਚ ਤੂੰ ਹੈ। ਕਣ ਕਣ ਵਿੱਚ ਰਮਿਆ ਤੂੰ ਦਾਤਿਆ ਤੇਰੀਆਂ, ਦਾਤਿਆ ਤੇਰੀਆਂ।
ਗੋਰਖਨਾਥ, ਜਿਨ੍ਹਾਂ ਨੂੰ ਪਤਾ ਲੱਗਾ ਕਿ ਇੱਥੇ ਆਮੀ ਨਦੀ ਦੇ ਕੰਢੇ ਦੇ ਮਗਰ ਸ਼ਹਿਰ 'ਚ ਇੱਕ ਸੰਤ ਕਬੀਰ ਜੀ ਬੈਠੇ ਨੇ ਸ਼੍ਰੋਮਣੀ, ਉਹਨਾਂ ਦੀ ਹਰ ਥਾਂ ਜੈ ਜੈਕਾਰ ਹੁੰਦੀ ਹੈ। ਔਰ ਗੋਰਖਨਾਥ ਜਦੋਂ ਆਪਣੇ 1.25 ਲੱਖ ਚੇਲੇ ਦੇ ਝੁੰਡ ਨਾਲ ਜਾ ਰਿਹਾ, ਤੇ ਗੁਰੂ ਪਿਆਰਿਓ, ਜਾ ਕੇ ਗੋਰਖਨਾਥ ਨੇ ਜਦੋਂ ਤ੍ਰਿਸ਼ੂਲ ਗੱਡ ਦਿੱਤੀ, ਤ੍ਰਿਸ਼ੂਲ ਗੱਡ ਦਿੱਤੀ ਤੇ ਤ੍ਰਿਸ਼ੂਲ ਤੇ ਬੈਠ ਗਏ ਨੇ। ਕਬੀਰ ਜੀ, ਮੈਂ ਤੁਹਾਡੇ ਨਾਲ ਕੋਈ ਗਿਆਨ ਗੋਸ਼ਟੀ ਕਰਨੀ ਹੈ। ਸਾਹਿਬ ਕਬੀਰ ਕਹਿੰਦੇ, ਮਹਾਰਾਜ ਜੀ, ਤੁਸੀਂ ਪਹੁੰਚੇ ਸੰਤ, 1.25 ਲੱਖ ਚੇਲੇ ਦੇ ਮਾਲਕ, ਮੈਂ ਇੱਕ ਕੱਪੜਾ ਬੁਣਨ ਵਾਲਾ ਗਰੀਬ। ਉੱਥੇ ਕਬੀਰ ਜੀ ਨੇ ਕਿਹਾ, ਕਬੀਰ ਜਾਤ ਜੁਲਾਹਾ ਕਿਆ ਕਰੇ, ਕਬੀਰ ਜਾਤ ਜੁਲਾਹਾ ਕਿਆ ਕਰੇ, ਹਿਰਦੇ ਬਸੇ ਗੋਪਾਲ। ਕਬੀਰ ਰਮਈਆ ਕਾਠ ਕੀ, ਸਭ ਚੂਕੇ ਸਰਬ ਜੰਜਾਲ। ਮੈਂ ਤੇ ਜਾਤ ਦਾ ਜੁਲਾਹਾ, ਤੁਸੀਂ ਐਡੇ ਪਹੁੰਚੇ ਸੰਤ। ਨਹੀਂ ਕਬੀਰ, ਮੈਂ ਤਾਂ ਤੇਰੀ ਦੂਰ ਦੂਰ ਤੱਕ ਮਹਿਮਾ ਸੁਣੀ ਹੈ। ਦੇਖੋ, ਮਹਿਮਾ ਦੀ ਗੱਲ ਕਰ ਰਹੇ ਨੇ ਤੇ ਜਿਸ ਤਰ੍ਹਾਂ ਦੇਸ ਰਾਜ ਜੀ ਦੇ ਘਰ ਵਿੱਚ ਇਹ ਸੰਗਤ ਆਈ ਹੈ, ਸੰਗਤ ਨਹੀਂ, ਬਾਣੀ 'ਚ ਲਿਖਿਆ ਨਾ, ਬਾਹਰ ਜਾਣ ਦੀ ਲੋੜ ਨਹੀਂ, ਮਨ ਖੋਜ ਕਰੇ ਲੱਭ ਪੈਣਾ ਹੈ। ਸਤ ਸੰਗਤ ਵਿੱਚ ਵਸਦਾ। ਵੇਖੋ, ਇਹ ਬਾਣੀ ਦਾ ਕਹਿਣਾ ਹੈ, ਬਾਣੀ ਦਾ ਫਰਮਾਨ ਹੈ। ਉਹ ਅਕਾਲ ਪੁਰਖ ਪਰਮਾਤਮਾ ਕਿੱਥੇ? ਜਿੱਥੇ ਸੰਗਤ ਆ। ਉਹ ਬੈਕੁੰਠ ਜੀ, ਜਿੱਥੇ ਸਤ ਸੰਗਤ ਤੇਰਾ। ਕਬੀਰ ਜੀ, ਉਹ ਬੈਕੁੰਠ ਨਾ ਵੀ ਤਾਂ ਹੈ ਜਿੱਥੇ ਤੁਹਾਡੇ ਨਾਮ ਦੀ, ਗੁਰੂ ਨਾਨਕ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਚੱਲਦੀ ਆ। ਉਸ ਵੇਲੇ ਸਾਹਿਬ ਕਬੀਰ ਜਿਹੜੇ ਨੇ ਗੋਰਖਨਾਥ ਦਾ ਆਦਰ ਕਰ
ਬੈਠੀ ਸਮੂਹ ਸਾਧ ਸੰਗਤ ਜੀ, ਸਾਰੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਹੈ ਸਵੇਰ ਦੀ ਪ੍ਰਭਾਤ ਫੇਰੀ ਜਿਹੜੀ ਸੀ ਮਾਡਲ ਟਾਊਨ ਸੀ ਤੇ ਸ਼ਾਮ ਦੀ ਫੇਰੀ ਆ ਸ਼੍ਰੀ ਦੇਸ ਰਾਜ ਜੀ ਦੇ ਘਰ ਆਏ ਆ ਭਗਤ। ਉਹ ਲੰਮੇ ਸਮੇਂ ਤੋਂ ਜਿਹੜੀਆਂ ਪ੍ਰਭਾਤ ਫੇਰੀਆਂ ਸ਼ਾਮ ਦੀਆਂ ਲੈਣ ਡਏ। ਜਦੋਂ ਕੇਵਲ ਕ੍ਰਿਸ਼ਨ ਜੀ ਕਮੇਟੀ ਦੇ ਪ੍ਰਧਾਨ ਸੀ, ਉਦੋਂ ਵੀ ਇਹਨਾਂ ਦੇ ਘਰ ਆਉਂਦੇ ਰਹੇ ਆ। ਸੰਤ ਬਾਬਾ ਗੁਰਿੰਦਰ ਸਿੰਘ ਜੀ ਕਾਹਨੂੰਵਾਨ ਵਾਲੇ ਵੀ ਇਹਨਾਂ ਦੇ ਘਰ ਆਉਂਦੇ ਰਹੇ ਆ, ਕੀਰਤਨ ਜਸ ਕਰਦੇ ਰਹੇ ਨੇ। ਬਹੁਤ ਹੀ ਜਿਹੜਾ ਵਾ ਗੁਰੂ ਨਾਲ ਜੁੜਿਆ ਹੋਇਆ ਪਰਿਵਾਰ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਜਿਹੜਾ ਵਾ ਧੰਨਵਾਦ ਕਰਦੇ ਹਾਂ ਕਿ ਹਰ ਸਾਲ ਜਿਹੜੀ ਆ ਸੰਗਤ ਇਹਨਾਂ ਦੇ ਘਰ ਚ ਆਉਂਦੀ ਆ ਔਰ ਸ਼ਾਮ ਫੇਰੀ ਜਿਹੜੀ ਆ ਗੁਰੂ ਮਹਾਰਾਜ ਨਾਲ ਜੁੜੇ ਆ ਔਰ ਸੇਵਾ ਵੀ ਬੜੀ ਕੀਤੀ ਇਹਨਾਂ ਨੇ ਮੰਦਰ ਦੀ। ਹੁਣ ਵੀ ਪਾਲਕੀ ਸਾਹਿਬ ਦੀ ਸੇਵਾ ਕੀਤੀ, ਪਿੱਛੇ ਵੀ ਪਿਛਲੇ ਸਾਲ ਵੀ ਜਿਹੜੀ ਆ 100 ਥਾਲੀ, 100 ਗਲਾਸ ਦੀ ਸੇਵਾ ਕੀਤੀ, ਹੋਰ ਵੀ ਸੇਵਾ ਕਰਦੇ ਰਹਿੰਦੇ ਨੇ। ਵਾਹਿਗੁਰੂ ਇਹਨਾਂ ਨੂੰ ਜਿਹੜੀ ਆ ਚੜ੍ਹਦੀ ਕਲਾ 'ਚ ਰੱਖਣ, ਕਬੀਰ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਇਹਨਾਂ ਦੀਆਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਇਸ ਤਰ੍ਹਾਂ ਹੀ ਇਹ ਉਤਸ਼ਾਹ ਦੇ ਨਾਲ ਆਪਣੇ ਗੁਰੂ ਘਰ ਨਾਲ ਜੁੜੇ ਰਹਿਣ। ਤੇ ਅਸੀਂ ਤੁਹਾਨੂੰ ਦੱਸ ਦਈਏ ਕਿ ਪ੍ਰਬੰਧਕ ਕਮੇਟੀ ਸਤਿਗੁਰੂ ਕਬੀਰ ਮੰਦਿਰ ਫੱਜੂਪੁਰ ਰਜਿਸਟਰਡ ਧਾਰੀਵਾਲ ਵੱਲੋਂ ਕਮੇਟੀ ਜਿਹੜੀ ਆ ਦੇ ਪ੍ਰਬੰਧਾਂ ਹੇਠ ਸਤਿਗੁਰੂ ਕਬੀਰ ਸਾਹਿਬ ਜੀ ਦਾ 626ਵਾਂ ਪ੍ਰਕਾਸ਼ ਪੁਰਬ ਜਿਹੜਾ ਵਾ ਸਤਿਗੁਰੂ ਕਬੀਰ ਮੰਦਿਰ ਫੱਜੂਪੁਰ ਵਿਖੇ 21 ਤੇ 22 ਨੂੰ 2 ਦਿਨ ਧਾਰਮਿਕ ਸਮਾਗਮਾਂ ਰਾਹੀਂ ਮਨਾਇਆ ਜਾ ਰਿਹਾ ਵਾ। ਉਸ ਦੇ ਸਬੰਧ ਦੇ ਵਿੱਚ ਹੀ ਜਿਹੜੀਆਂ ਅੱਜ ਤੋਂ ਪ੍ਰਭਾਤ ਫੇਰੀਆਂ ਸ਼ੁਰੂ ਕੀਤੀਆਂ ਵਾ ਔਰ 20 ਤਰੀਕ ਤੱਕ ਜਿਹੜੀਆਂ ਪ੍ਰਭਾਤ ਫੇਰੀਆਂ ਹੋਣਗੀਆਂ, 21 ਨੂੰ ਨਗਰ ਕੀਰਤਨ ਆ ਤੇ 22 ਤਰੀਕ ਨੂੰ ਕਬੀਰ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ ਵਾ ਬੜੇ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਏਗਾ।
ਸੰਗਤ ਜੀਓ, ਆਪਾਂ ਸਾਰੇ ਰਸਨਾ ਪਵਿੱਤਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੀਏ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ। ਸਾਧ ਸੰਗਤ ਕੀ ਜੈ। ਧੰਨ ਕਬੀਰ ਜੈ। ਜੈ ਕਬੀਰ। ਧੰਨ ਕਬੀਰ। ਸੋ ਤੁਸੀਂ ਬੜੇ ਵਡਭਾਗੀ ਹੋ, ਸਵੇਰ ਤੋਂ ਲੈ ਕੇ ਹੁਣ ਤੱਕ ਤੁਸੀਂ ਸਤਿਗੁਰਾਂ ਦੀ ਜੋ ਅਥਾਹ ਬਾਣੀ ਹੈ, ਸਾਰਿਆਂ ਨੇ ਸਰਵਣ ਕੀਤੀ ਹੈ। ਸਾਡੇ ਕੀਰਤਨੀ ਜਥਾ ਸਤਿਕਾਰਯੋਗ ਭਗਤ ਦੀਨਾਨਾਥ ਜੀ ਲੇਲ, ਉਹਨਾਂ ਦੇ ਸਨਮੁਖੋਂ ਤੁਸੀਂ ਸਾਰਿਆਂ ਨੇ ਮਹਾਰਾਜ ਦੀ ਜੋ ਗੁਰਬਾਣੀ ਹੈ, ਸਾਰਿਆਂ ਸਰਵਣ ਕੀਤੀ ਹੈ। ਔਰ ਮੈਂ ਫਿਰ ਸਵੇਰੇ ਵੀ ਕਿਹਾ ਸੀ, ਹੁਣ ਵੀ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਜ਼ਿਆਦਾ ਧਿਆਨ ਆਪਣੇ ਇਲਾਕੇ ਦੇ ਵਿੱਚ ਹੀ ਦਿਆ ਕਰੋ, ਤੁਸੀਂ ਪ੍ਰਚਾਰਕ ਹੋ ਕਬੀਰ ਸਾਹਿਬ ਜੀ ਦੇ। ਸੋ ਮੈਂ ਸਮੇਂ ਨੂੰ ਮੁੱਖ ਰੱਖਦੇ ਹੋਏ ਸਾਡੇ ਸਤਿਕਾਰਯੋਗ ਦੇਸਰਾਜ ਜੀ, ਉਹਨਾਂ ਦਾ ਜੋ ਦੋਹਤਰਾ ਹੈ ਅਵਿਨਾਸ਼ ਭਗਤ, ਉਹਨਾਂ ਦੀ ਖੁਸ਼ੀ ਦੇ ਵਿੱਚ ਸਤਿਗੁਰਾਂ ਦਾ ਜੋ ਉਹਨਾਂ ਦੇ ਚਰਨ ਪਾਏ ਹਨ ਗੁਰੂ ਗ੍ਰੰਥ ਸਾਹਿਬ ਜੀ ਦੇ, ਨਾਲ ਹੀ ਸੰਗਤਾਂ ਦੇ ਚਰਨ ਪਾ ਕੇ ਇਸ ਗ੍ਰਹਿ ਨੂੰ ਤੁਸੀਂ ਸਾਰਿਆਂ ਨੇ ਪਵਿੱਤਰ ਕੀਤਾ ਹੈ। ਸੋ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਸਤਿਗੁਰ ਕਬੀਰ ਸਾਹਿਬ ਜੀ ਦਾ 626ਵਾਂ ਪ੍ਰਕਾਸ਼ ਪੁਰਬ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਕਬੀਰ ਮੰਦਿਰ ਫੱਜੂਪੁਰ ਵਿਖੇ ਬੜੀ ਸ਼ਰਧਾ ਪੂਰਵਕ ਦੇ ਨਾਲ ਮਨਾਇਆ ਜਾ ਰਿਹਾ ਹੈ।